ਅਸੀਂ ਜੀ ਬਰਜੇ ਮੀਰੇ ਤੋਂ ਬੋਲਦੇ ਹਾਂ।
ਅੱਛਾ ਜੀ।
ਤੇ ਵੀ ਮੈਨੂੰ ਬਹੁਤ ਚਿਰ ਦੀ ਇਹ ਬਿਮਾਰੀ ਸੀ, ਨਾਲੇ ਬਲੱਡ ਵੱਧਦਾ ਸੀ।
ਕੀ ਨਾਂ ਕੀ ਹੈ ਤੁਹਾਡਾ ਜੀ?
ਹਰਜੀਤ ਕੌਰ।
ਹਰਜੀਤ ਕੌਰ ਆ ਜੀ।
ਹਾਂਜੀ।
ਤੇ ਅਸੀਂ ਤੁਹਾਨੂੰ ਨਾ ਕੁਛ ਦਿਨ ਪਹਿਲਾਂ ਬੋਡੀ ਸਰਵਿਸ ਪੈਕ ਦਿੱਤਾ ਸੀ।
ਹਾਂਜੀ।
ਉਹ ਪੈਕ ਪੀਣ ਤੋਂ ਪਹਿਲਾਂ ਕਿੰਨੀਆਂ ਕੁ ਪ੍ਰੋਬਲਮਾਂ ਸੀ ਤੁਹਾਨੂੰ?
ਬਹੁਤ ਸੀਗਾ ਜੀ, ਨਾ ਤਾਂ ਮੈਂ ਤਾਂ ਤੁਰਿਆ ਜਾਂਦਾ ਸੀ, ਮੈਂ ਤੁਰ ਨਹੀਂ ਸੀ ਪਾਉਂਦੀ ਜਮੀ, ਤੇ ਨਾ ਹੀ ਮੈਥੋਂ ਮੈਂ ਬਹਿ ਕੇ ਉੱਠਿਆ ਜਾਂਦਾ ਸੀ।
ਜੀ। ਠੀਕ ਹੈ ਜੀ।
ਹੁਣ ਜੀ ਮੈਨੂੰ ਬਹੁਤ ਫਰਕ ਹੈ, ਨਾ ਤਾਂ ਮੇਰਾ ਬੀ ਪੀ ਵਧਿਆ ਮੁੜ ਕੇ, ਤੇ ਮੈਨੂੰ ਸ਼ੂਗਰ ਵੀ ਠੀਕ ਹੈ।
ਹੋਰ ਕੀ ਕੀ ਪ੍ਰੋਬਲਮ ਸੀ, ਜਿਵੇਂ ਤੁਸੀਂ ਸ਼ੂਗਰ, ਬੀ ਪੀ ਦੱਸ ਰਹੇ ਸੀਗੇ, ਹਨਾ?
ਹਾਂਜੀ, ਹੁਣ ਵੀ ਫਰਕ ਆ ਮੈਨੂੰ ਬਹੁਤ।
ਤੇ ਗੱਠਾਂ ਸਰੀਰ 'ਚ ਦੱਸ ਰਹੇ ਸੀ?
ਹਾਂ, ਉਹ ਸਾਰੀਆਂ ਵੀ ਖੂਨ ਦੀਆਂ ਗੰਢਾਂ ਹੀ ਵੱਜੀਆਂ ਪਈਆਂ ਸੀ, ਹੁਣ ਠੀਕ ਆ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਕੁ ਸਾਲਾਂ ਤੋਂ ਪ੍ਰੋਬਲਮ ਸੀਗੀ ਤੁਹਾਨੂੰ?
ਇਹ ਵੀਹ ਸਾਲ ਹੋ ਗਏ ਜੀ।
ਵੀਹ ਸਾਲ। ਕਿੰਨੀਆਂ ਕੁ ਦਵਾਈਆਂ ਖਾ ਲਈਆਂ?
ਦਵਾਈ ਜੀ ਮੋਗਿਓਂ ਵੀ ਬਹੁਤ ਖਾਧੀ, ਫਿਰ ਬਰਨਾਲਿਓਂ ਵੀ ਖਾਧੀ, ਨਿਹਾਲ ਸਿੰਘ ਵਾਲੇ ਤੋਂ ਵੀ ਖਾਧੀ, ਫਿਰ ਅਸੀਂ ਭਦੌੜੋਂ ਬੁੱਟਰ ਤੋਂ ਵੀ ਖਾਧੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਯਾਨੀ ਕਿਸੇ ਦਵਾਈ ਨਾਲ ਕੋਈ ਫਰਕ ਨਹੀਂ ਸੀ ਪੈਂਦਾ?
ਕੋਈ ਫਰਕ ਨਹੀਂ ਸੀ ਪਿਆ ਜੀ, ਜਿੰਨਾ ਚਿਰ ਲਈ ਜਾਂਦੇ ਸੀ ਠੀਕ ਸੀ।
ਠੀਕ ਹੈ।
ਦਵਾਈ ਦੇ ਵਿੱਚ ਵੀ ਬਲੱਡ ਵੱਧ ਜਾਂਦਾ ਸੀ।
ਠੀਕ ਹੈ ਜੀ, ਠੀਕ ਹੈ। ਸ਼ੂਗਰ ਵਾਲੀ ਦਵਾਈ?
ਹਾਂਜੀ। ਹਾਂ, ਉਹ ਵੀ ਲੈਂਦੇ ਸੀ ਜੀ, ਵਿੱਚ ਸ਼ੂਗਰ ਵੀ ਵੱਧ ਜਾਂਦਾ ਸੀ।
ਠੀਕ ਹੈ।
ਹਾਂ।
ਤੇ ਤੁਹਾਤੋਂ ਉੱਠਿਆ ਨਹੀਂ ਸੀ ਜਾਂਦਾ?
ਹਾਂਜੀ, ਉੱਠਿਆ ਨਹੀਂ ਸੀ ਜਾਂਦਾ।
ਤੇ ਕੋਈ ਕੰਮ ਨਹੀਂ ਸੀ ਕਰ ਪਾਉਂਦੇ ਘਰ ਦਾ?
ਨਹੀਂ ਜੀ, ਕੁਛ ਵੀ ਨਹੀਂ ਸੁਣਦਾ। ਮੈਂ ਧਾਰਾਂ ਕੱਢਣੋਂ ਵੀ ਤਰਸਦੀ ਸੀ, ਹੁਣ ਮੈਂ ਧਾਰਾਂ ਵੀ ਕੱਢ ਲੈਂਦੀ ਹਾਂ।
ਅੱਛਾ, ਕਿੰਨੇ ਟਾਈਮ ਤੋਂ ਮਤਲਬ ਇਹ ਪ੍ਰੋਬਲਮਾਂ ਦੇ ਵਿੱਚ ਰੁੱਝੇ ਹੋਏ ਸੀ ਵੀ ਉੱਠੇ ਨਹੀਂ ਸੀ ਜਾਂਦਾ, ਧਾਰ ਚੋਈ ਨਹੀਂ ਸੀ?
ਵੀਹ ਸਾਲ ਹੋ ਗਏ ਜੀ।
ਵੀਹ ਸਾਲਾਂ ਤੋਂ ਜਾਣੀ ਰੁਕਿਆ ਪਿਆ ਸੀ ਸਰੀਰ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਜਿਹੜਾ ਤੁਸੀਂ ਇੱਕ ਮਹੀਨਾ ਪਹਿਲਾਂ ਆਪਣਾ ਬੋਡੀ ਸਰਵਿਸ ਪੈਕ ਲਿਆ, ਇਹਦੇ ਨਾਲ ਹੁਣ ਕਿੰਨਾ ਕੁ ਫਰਕ ਹੈ?
ਹੁਣ ਜੀ ਸੌ ਚੋਂ ਮੈਨੂੰ ਪੰਜਾਹ ਪਰਸੈਂਟ ਫਰਕ ਆ ਉਹਦੇ ਨਾਲ।
ਠੀਕ ਹੈ ਜੀ।
ਹਾਂਜੀ।
ਕੀ ਕੰਮ ਕਰ ਲੈਂਦੇ ਹੋ ਹੁਣ ਘਰ ਦਾ?
ਹਾਂਜੀ, ਹੁਣ ਮੈਂ ਧਾਰਾਂ ਵੀ ਦੋ ਕੱਢ ਲੈਂਦੀ ਹੈਗੀ, ਵਧੀਆ ਉੱਠ ਖੜਦੀ ਹਾਂ ਬਹਿ ਕੇ।
ਠੀਕ ਹੈ ਜੀ। ਪਹਿਲਾਂ ਬੈਠੇ ਨਹੀਂ ਸੀ ਜਾਂਦਾ?
ਹਾਂਜੀ। ਨਾ, ਪਹਿਲਾਂ ਬੈ ਪੀੜ੍ਹੀ ਤੇ ਬੈਠੇ ਨਾ ਜੀ, ਤੁਰਿਆ ਤੁਰਨ ਦੀ ਪਹੁੰਚ ਵੀ ਨਹੀਂ ਸੀ।
ਨਾ ਤੁਰਿਆ ਜਾਂਦਾ ਸੀ। ਠੀਕ ਹੈ ਜੀ, ਠੀਕ।
ਹਾਂਜੀ।
ਤੇ ਜਿਹੜੇ ਲੱਖਾਂ ਹੀ ਭੈਣ ਭਾਈ ਨੇ ਹੁਣ, ਉਹ ਬਹੁਤ ਪ੍ਰੋਬਲਮਾਂ ਨੇ ਇਸ ਤਰ੍ਹਾਂ ਦੀਆਂ ਬਈ, ਉਹ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਵੀ ਆਪਾਂ ਤਾਂ ਇਹੀ ਕਹਿੰਦੇ ਆ ਵੀ ਤੁਸੀਂ ਇੱਥੋਂ ਦਵਾਈ ਲਓ ਤੇ ਤੁਸੀਂ ਵਧੀਆ ਠੀਕ ਹੋ ਜਾਓਗੇ।
ਠੀਕ ਹੈ ਜੀ।
Service pack.
Body service pack use ਵਰਤੋ ਤੁਸੀਂ।
ਹਾਂ, ਪੈਕ ਲਓ ਵੀ। ਹਾਂਜੀ, ਤੁਸੀਂ ਵੀ ਇੱਥੋਂ ਠੀਕ ਹੋਵੋਗੇ, ਸੌ ਪਰਸੈਂਟ ਠੀਕ ਹੋਵੋਗੇ, ਵੀ ਇਹ ਗੱਲ ਨਹੀਂ ਠੀਕ ਨਹੀਂ ਹੋਵੋਗੇ।
ਧੰਨ ਧੰਨਵਾਦ ਜੀ।
ਹਾਂਜੀ।